ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਰਦੇਵ ਦੀ ਵਾਰੀ ਆ ਗਈ, ਖੋਲ੍ਹ ਲਈ ਆ। ਹੁਣ ਕਰਦੇ ਇਹਨੂੰ ਵੀ ਅੱਜ। ਫੋਰਮੈਨ ਕਹਿੰਦਾ ਇਹਦਾ ਸਾਰਾ ਸਮਾਨ ਕੱਢਣਾ, ਸਭ ਕੁਝ ਲਾ ਦੇਣਾ ਇਹਦਾ। ਜਿੰਨੀ ਕੁ ਮੈਂ ਖੋਲੀ ਆ ਉਨੀ ਕੁ ਠੀਕ ਆ, ਬਾਕੀ ਹੁਣ ਆਪੇ ਹੀ ਜਾਣਨਗੇ।
ਆ ਕੇ ਬੰਦਾ ਲਾ ਕੇ ਹੁੰਦਾ ਸਾਰੇ ਵਿਚਾਰੇ ਵਿਚਾਰੇ। ਇਹਦਾ ਕੰਮ
ਲਓ ਜੀ, ਮੈਂ ਰੋਟੀ ਖਾਣ ਚੱਲ ਗਿਆ ਤਾਂ ਫੋਰਮੈਨ ਆਉਂਦੇ ਹੁਣ ਪੱਟ ਵੀ ਸਿੱਟੀ ਸਾਰੀ।
ਤਾਂ ਜਮਾ ਖਜਾ ਲੈਣੀ ਇਹ। ਲੈ, ਲੋਕਾਂ ਦੇ ਹਾਲ ਦੇਖ, ਫਿਰਦੇ ਫਿਰਦੀਆਂ ਨੇ।
ਚਲੋ ਜਿਹੜਾ ਚੱਲਦਾ ਚਲਾ ਲੈਂਦਾ ਜਿੱਦਾਂ।
ਨਹੀਂ ਚਲਾਉਣ ਵਾਲੀ ਆ, ਫਿਰ ਚੱਲਣ ਵਾਲੀ ਕੋਈ ਚੀਜ਼ ਹੀ ਨਹੀਂ ਹੈਗੀ। ਕਰਾਂਗੇ ਕੀ ਕਰਾ ਕੇ? ਫਿਰ ਅਗਲਾ ਕਹਿੰਦਾ ਮਸ਼ੀਨਾਂ ਨਹੀਂ ਚੱਲਦੀਆਂ ਪੁਰਾਣੀਆਂ।
ਬਾਹਲਾ ਟਾਈਮ ਨਹੀਂ ਲਾਉਂਦੇ ਬੰਦੇ, ਮਿੰਟ ਲਾਉਂਦੇ ਖੋਲਣ ਨੂੰ।
ਕੰਮ ਵੀ ਬਾਈ ਤਾਂ ਹੀ ਹੁੰਦਾ, ਸੀਜ਼ਨ ਸਿਰ ਤੇ ਆਇਆ ਪਿਆ।
ਫੋਰਮੈਨ ਸਾਡਾ ਤੇਜ਼ ਹੀ ਬਹੁਤ ਆ, ਤੱਤਾ ਹੀ ਬਹੁਤ ਵਗਦਾ ਇਹ।
ਤੱਤਾ ਹੋ ਕੇ ਰਹੀਦਾ ਫਿਰ। ਠੰਡੇ ਨਾਲ ਤੁਸੀਂ ਰਾਹ ਨਹੀਂ ਦਿੱਤੇ ਮੈਨੂੰ ਤੇ ਮੈਂ ਠੰਡਾ
ਜਗਤਾਰ ਫੋਰਮੈਨ।
ਹੈਂ ਠੰਡੇ ਨਾਲ ਤੁਸੀਂ ਮੈਨੂੰ ਰਾਹ ਹੀ ਨਹੀਂ ਦਿੱਤੇ।
ਠੰਡੇ ਨੂੰ ਤੈਨੂੰ ਕਿੱਥੇ ਰਾਹ ਦਿੰਨੇ ਅਸੀਂ? ਜਦੋਂ ਤੂੰ ਪਿੰਡ ਚੱਲ ਜਾਣਾ ਫਿਰ ਮੁੜਦਾ ਨਹੀਂ ਦੋ ਦੋ ਮਹੀਨੇ। ਵਿਆਹ ਕਰਨਾ ਹੁਣ ਆਪਾਂ ਮੁੰਡੇ ਦਾ ਇਹਦਾ, ਫੋਰਮੈਨ ਸਾਡੇ ਦਾ।
ਆਹੋ, ਵਿਆਹ ਕਰੋ ਯਾਰ ਮੇਰਾ। ਪਤਾ ਨਹੀਂ ਭੈਣ ਚੋ ਕਾਹਤੋਂ ਨਹੀਂ ਕਰਮਾਂ ਚ ਹੈਗੀ ਸਾਡੇ ਆਪਾਂ ਨੇ ਇੱਥੇ।
ਹੈਂ, ਹੁਣ ਪਾ ਕੇ ਦਿਖਾਉਣੀ ਕਾਰਵਾਈ।
ਹਾਂ ਹਾਂ, ਸਤਾਰਾਂ ਦੀ ਕੋਟੀ ਕਿੱਥੇ ਆਪਣੀ?
ਆ ਹੈ ਸਤਾਰਾਂ ਦੀ ਫੜਾਈ ਸੀ।
ਆਹ, ਪਾਓ ਇਹਦੇ। ਹੁਣ ਕਰਾਉਣੇ ਘੈਂ ਘੈਂ। ਹਵਾ ਘੱਟ ਗਈ ਲੱਗਦੀ ਆ ਬਾਬੇ ਉਧਰ ਥੱਲੋਂ ਦੀ।
ਜਾਨਾ ਜੀ ਜਾਨਾ। ਬੱਤੀ ਚੱਲ ਗਈ, ਫੋਰਮੈਨ ਚਾਰਜ ਵਾਲਾ ਚੱਕ ਲਿਆ ਗ੍ਰਾਈਂਡਰ।
ਉਹ ਕਰਿਆ ਕੀ ਵੀਰੇ?
ਨਹੀਂ ਹਟਦਾ, ਨਹੀਂ ਹਟਦਾ। ਆ ਗਈ ਬੱਤੀ ਵੀ ਆ ਗਈ।
ਹੁਣ ਬੱਤੀ ਦਾ ਕੀ ਕਰਾਉਣਾ ਸਾਡਾ ਕਾ
ਲਓ ਜੀ, ਕਰਤੀ ਵਿਹਲੀ। ਲਓ ਜੀ, ਮਿਸਤਰੀ ਸਾਹਿਬ ਵੀ ਆ ਗਏ। ਬਾਰਮ ਬਾਡੀ ਲੱਗੇ ਕੱਟਣ।
ਇੱਥੇ ਹੀ ਕਰਨੀ ਉਹਨੇ।
ਆਹ ਤਾਂ ਆਪਾਂ ਖੋਲੀਏ।
ਐਦਾਂ ਸਟਾਹ ਵਾਕਰ ਪਾ ਕੇ ਚੱਲਣੀਆਂ ਚਾਹੀਦੀਆਂ ਜਸਵੰਤ ਬਾਈ, ਫੇਰ ਮਜ਼ਾ।
ਲੈ ਲੈ ਤੇਰਾ ਲਿਆ।
ਹੁਣ ਆਹ ਐ ਫਿਰ ਤਾਂ ਕਰੀਏ।
ਫੋਰਮੈਨ ਸਾਹਿਬ, ਫੋਰਮੈਨ ਸਾਹਿਬ ਕੀ ਲਾਉਣ ਲੱਗੇ ਹੁਣ?
ਆਪ ਰੌਣਕ ਫਿਰ।
ਹੁਣ ਹੁਣ ਪੱਖਾ ਕੱਢਣ ਲੱਗਿਆ ਜੀ, ਪਹਿਲਾਂ ਪੱਖਾ ਹੀ ਰਹਿ ਗਿਆ, ਉਹ ਵੀ ਮੈਂ ਕਿਹਾ ਲਾ ਲਈਏ।
ਗੇਅਰ ਵੀ ਲਾ ਦਿਓ,
ਗੇਰ ਵੀ ਲਾਵਾਂਗੇ,
ਧੁਰੇ ਵੀ ਲਾ ਦਿਓ, ਸਭ ਕੁਝ ਲਾ ਦਿਓ,
ਟਾਇਰ ਟੂਰ ਲਾ ਲੈ ਟੋਰਾ
ਦੁਬਾਰਾ ਫਿੱਟ ਕਰਾਂਗੇ।
ਜੱਟਾਂ ਦੇ ਖੜਾਵਾਂਗੇ ਘੋੜੀਆਂ ਲਾ ਕੇ ਇਹਨੂੰ। ਪਰਲੇ ਪਾਸੇ ਚਾਹੀਦਾ ਜੀ ਕਿਹਦਾ ਨਹੀਂ ਆ ਤੇਰਾ।
ਅਸੀਂ ਐਂ ਹੀ ਕਰਾਂਗੇ, ਗ੍ਰਾਈਂਡਰਾਂ ਤਿੰਨ ਤਿੰਨ ਚਾਰ ਚਾਰ ਹੀ ਰੱਖਾਂਗੇ।
ਸਾਡਾ ਕੰਮ ਸਾਨੂੰ ਪਤਾ ਵੀ ਕਿੰਨਾ ਦਾ
ਜੇ ਇਹੀ ਸਪੀਡ ਤੇ ਚੱਲਦੇ ਰਹੇ ਤਾਂ ਤਿੰਨ ਦਿਨਾਂ 'ਚ ਮਸ਼ੀਨ ਫਿੱਟ ਕਰ ਦਿਆਂਗੇ।
ਹੈ।
ਜੇ ਇਹੀ ਸਪੀਡ ਤੇ ਚੱਲਦੇ ਰਹੇ ਤਿੰਨ ਦਿਨਾਂ 'ਚ ਫਿੱਟ ਕਰ ਦਿਆਂਗੇ।
ਤੇ
ਕਾਗੜੂ ਅੱਧੀ ਦਿਹਾੜੀ ਮਸ਼ੀਨ ਲਾਤੀ ਆਪਾਂ ਸਾਰੀ, ਫਿੱਟ ਕਰ ਦੇਣੀ ਆਪਾਂ ਤਿੰਨਾਂ ਦਿਨਾਂ 'ਚ। ਲਓ ਜੀ, ਪੱਟ ਤੇ ਸਾਰਾ ਕੁਝ, ਬਲੋਰ ਵੀ ਪੱਟ ਲਿਆ, ਸਭ ਕੁਝ ਪੱਟ ਲਿਆ। ਹਾਂਜੀ, ਰਹਿੰਦਾ ਕੋ
ਆ ਕੰਮ
ਹੋ ਗਿਆ ਜੀ, ਉਹ ਮਾਰਦੇ ਪੱਟ ਪੱਟ ਬੰਦੇ
ਕਾ ਜਾਵਾਂ ਸ਼ਰਮ ਨਾ ਰੱਖਾਂ ਮਿਸਤਰੀ।
ਜੀ। ਫੋਰਮੈਨ ਸਾਹਿਬ ਨੇ ਹੋਰ ਕੁਛ ਖੋਲਤਾ।
ਇੱਕ ਨੰਬਰ ਮਸ਼ੀਨ ਦਾ ਕੀ ਰਹਿ ਗਿਆ ਕੰਮ ਕਰਨ ਵਾਲਾ?
ਬੰਦੇ ਕਹਿੰਦੇ ਸਭ ਕੁਛ ਓਕੇ ਆ, ਅਸੀਂ ਅੱਸੀ ਹਜ਼ਾਰ ਰੁਪਈਆ ਲਾਇਆ, ਇੱਕ ਲੱਖ ਵੀਹ ਹਜ਼ਾਰ ਲਾਇਆ, ਗੇਅਰ 'ਚ ਤੇਲ ਹੀ ਹੈ ਨਹੀਂ। ਹੈ ਫੋਰਮੈਨ ਸਾਹਿਬ?
ਹੋਰ ਪਤਾ ਨਹੀਂ ਭੈਣ ਚੋਦ ਕਿੱਥੇ ਲਾਤਾ ਇੱਕ ਲੱਖ ਵੀਹ ਹਜ਼ਾਰ ਉਹਨਾਂ ਨੇ।
ਖੜਾ ਜੀ। ਚਲੋ ਜੀ,
ਚਲੇ
ਚਲੋ ਜੀ।
ਇਹ ਸ਼ਾਬਾਸ਼, ਚੱਕਦੀ ਫੋਰਮੈਨ ਨੇ
ਚਲੋ ਜੀ, ਲਿਆਓ ਜੀ ਹੁਣ ਲੱਖ
ਪੱਟਤੀ ਉਹ।
ਪੱਟਤੀ ਏ।
ਫੋਰਮੈਨ ਦੀ ਕਰਤੀ ਫਿਟਿੰਗ ਸ਼ੁਰੂ।
ਹਾਂ ਜੀ, ਫਿਟਿੰਗ ਤਾਂ ਕਰਤੇ ਸ਼ੁਰੂ ਜੀ।
ਬੰਦਾ ਆ ਗਿਆ ਨਵਾਂ।
ਨਵਾਂ ਸਾਡਾ ਬੰਦਾ ਆ ਗਿਆ।
ਗਰੇਜ ਦਾ ਲੋਕ ਹੀ ਨਹੀਂ ਹੈਗਾ ਹੈਗਾ ਹੈਗਾ।
ਬੰਦੇ ਨੇ ਸਾਡੇ ਨੇ ਚੈਨਾ ਚ ਲੋਕ ਦੇਖਣੇ
ਬੰਦੇ ਨੂੰ ਚੈਨ ਚ ਲੌਕ ਨਹੀਂ ਲੱਭਣ ਡਿਆ। ਇਹ ਬੰਦਾ
ਕਿਉਂ ਕੱਜਰ
ਕਰਨਾਟਕਾ ਚੋਂ ਆਇਆ ਇਹ।
ਹਾਂ, ਤੇ ਯਾਰ ਜਿਹਦੇ ਨਾਲ ਜਾਂਦਾ ਉਹ ਇਹਦੇ ਨਾਲ ਬੇਈਮਾਨੀ ਕਰ ਜਾਂਦਾ। ਕਹਿੰਦਾ ਕਰਨਾਟਕਾ ਦਾ ਸੀਜ਼ਨ ਲਾ ਕੇ ਆਉਣਾ ਕਹਿੰਦਾ ਮੈਂ, ਪਰ ਉੱਥੇ ਜਾ ਕੇ ਕਹਿੰਦੇ ਕੁੱਟ ਪੈ ਗਈ ਹੈ ਓਏ।
ਆਈ ਕੋ ਤਾਂ ਖਾਂਦੇ ਨਹੀਂ, ਇਹ ਤਾਂ ਕੁੱਟਿਆ।
ਮੈਂ ਕੀ ਕਹਿ ਸਕਦਾ ਭਰਾਵਾ, ਅਸੀਂ ਮੌਕੇ ਤੇ ਮੌਜੂਦ ਹਾਂ
ਹਾਲ ਮਾੜੇ ਹੀ ਆ ਲੋਕਾਂ ਦੇ। ਇਹਨੂੰ ਤਾਂ ਵਿਚਾਰੇ ਨੂੰ ਕੋਈ ਪੈਸੇ ਹੀ ਨਹੀਂ ਦਿੰਦਾ,
ਜਿਹਦੇ ਸੀਜ਼ਨ ਲਾਉਣ ਜਾਂਦਾ ਹੈ। ਫਿਰ ਗੁਪਤਦਾਨ ਚ ਸੀਜ਼ਨ ਲਾ ਕੇ ਆਉਣਾ ਹਨਾ ਤੂੰ।
ਨਹੀਂ, ਐ ਥੋੜਾ।
ਥੋੜੇ ਮੋਟੇ ਲੈ ਲਈ ਦੇ ਕਹਿੰਦਾ।
ਬੰਦੇ ਬੁਸ਼ ਲੈਣ ਗਏ ਆ, ਬੁਸ਼ ਵੱਡੇ ਲੈ, ਛੋਟੇ ਲੈ ਆਏ ਪਹਿਲਾਂ, ਹੁਣ ਵੱਡੇ ਲੈਣ ਗਏ ਆ ਦੁਬਾਰਾ ਫੇਰ।
ਪੂਰੀ ਸਾਡੀ ਫਿੱਟ ਹੋ ਚੁੱਕੀ ਹੈ ਤੇ ਹੁਣ ਅਸੀਂ ਚਾੜਨ ਦੀ ਤਿਆਰੀ ਕਰਾਂਗੇ।
ਚਾੜਾਂਗੇ ਚਾੜਾਂਗੇ, ਹੌਸਲਾ ਰੱਖ।
ਹੌਸਲਾ ਜੀ ਆਪਣੇ ਕੋਲ ਤਾਂ।
ਕੀ ਹੋ ਗਿਆ ਫੋਰਮੈਨ ਜੀ?
ਹਾਂਜੀ।
ਲਿਆ ਬਈ।
ਅੱਗੇ ਹੁਣ ਹਿੱਸਾ ਫਿੱਟ ਕਰਾਂਗੇ।
ਫੋਰਮੈਨ ਹੁਣੀ ਲੱਗੇ ਹਿੱਸਾ ਫਿੱਟ ਕਰਨ, ਜ਼ੋਰ ਸਾਡਾ ਲਵਾਉਂਦਾ ਰਹਿੰਦਾ ਫੋਰਮੈਨ ਇਹ।
ਸਾਰਾ ਬੰਦਿਆਂ ਦਾ ਜ਼ੋਰ ਲੱਗ ਦਾ ਠੋਕਾਂ ਵੀ ਆ ਹੈ।
ਲੈ ਪਾ।
ਉਹ ਨਹੀਂ ਨਹੀਂ, ਰੁਕ ਜਾ।
ਸਾਡਾ ਭਰਾਵਾ ਵਾਹਨ ਬਾਬਰਾ।
ਨਾ ਨਾ, ਆ ਬਾਗ
ਜੱਗੂ।
ਮੋਤੀ ਮੋਤੀ ਲਾ ਦੀ ਵੀਰੇ ਹੁਣ।
ਕਰਤਾ ਯਾਰ, ਇੱਕ ਮਿੰਟ ਦਿਓ ਜੀ ਤੌਰ ਚ। ਹਾਂਜੀ, ਪਿੱਛਾ ਪਿੱਛੇ ਨੂੰ ਹੋਰ ਜਾਊਗਾ।
ਲਓ ਜੀ, ਚੱਲੇ ਆ ਨਾਭੇ ਨੂੰ ਸਮਾਨ ਲੈਣ ਮਸ਼ੀਨ ਦਾ। ਗੱਡੀ ਵੀ ਅੱਜ ਅਸੀਂ ਉਹ ਚੱਕੀ ਆ ਜਿਹੜੀਆਂ ਲਾਈਟਾਂ ਬਹੁਤ ਘੱਟ ਆ। ਉਦਾਂ ਤਾਂ ਆਪਦੀ ਜਾਂ ਮੋਹਰੇ ਲਾਈਟ ਪੈਂਦੀ ਆ ਉਦੋਂ ਨਹੀਂ ਦਿਖਦਾ, ਆਪਦੀਆਂ ਤਾਂ ਬਹੁਤ ਆ ਕੱਲੀ ਦੀਆਂ। ਅਸੀਂ ਰਾਏਕੋਟ ਪਹੁੰਚ ਗਏ, ਇੱਧਰ ਦੀ ਜਾਂਦੇ ਆ, ਨਾਭੇ ਔਰਲੀ ਸਾਈਡ ਹੀ ਜਾਣਾ ਬਾਹਰ ਬਾਹਰ। ਧੀਮਾਨ ਵਾਲੇ ਆ ਆਪਣੇ ਵੀਰ, ਉਹਨਾਂ ਕੋਲ ਆ ਥ੍ਰੈਸ਼ਰ ਲਿਆਉਣਾ ਹੈ ਮਸ਼ੀਨ ਦਾ। ਲਓ ਜੀ, ਪਹੁੰਚ ਗਏ ਧੀਮਾਨ ਵਾਲਿਆਂ ਤੇ। ਉਹ ਵੀ ਆਪਣੀ ਬਾਸਕਟ ਤਿਆਰ, ਥ੍ਰੈਸ਼ਰ ਉਹ ਪਿਆ, ਬਾਸਕਟ ਬਣਾਈ ਜਾਂਦੇ ਬੰਦੇ ਵਾ, ਕੰਮ ਇਹਨਾਂ ਦਾ ਵਧੀਆ। ਇੱਥੋਂ ਲੈ ਕੇ ਜਾਈਦਾ ਆਪਾਂ ਥ੍ਰੈਸ਼ਰ ਬਾਸਕਟ, ਅੱਗੇ ਵੀ ਥ੍ਰੈਸ਼ਰ ਬਾਸਕਟ ਇੱਥੋਂ ਹੀ ਲਿਜਾਈਦਾ।